ਭਾਰਤੀ ਜਨਤਾ ਪਾਰਟੀ ਦੇ ਐਸਸੀ ਮੋਰਚਾ ਦੇ ਸੂਬਾ ਸਕੱਤਰ ਰਵੀ ਮੋਹਨ ਤੇ ਕੈਸ਼ੀਅਰ ਜਤਿੰਦਰ ਕੁਮਾਰ ਦੀ ਅਗਵਾਈ ਵਿੱਚ ਸਵਿਧਾਨ ਦਿਵਸ ਮਨਾਇਆ ਗਿਆ। ਇਸ ਮੌਕੇ ਭਾਜਪਾ ਨੇਤਾ ਤੇ ਭਾਜਪਾ ਵਰਕਰਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਫੁੱਲ ਅਰਪਿਤ ਕਰਕੇ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸ ਮੌਕੇ ਰਵੀ ਮੋਹਨ ਤੇ ਜਤਿੰਦਰ ਕੁਮਾਰ ਨੇ ਵਰਕਰਾਂ ਨੂੰ ਸਵਿਧਾਨ ਦਿਵਸ ਦੀ ਵਧਾਈ ਦਿੰਦੇ ਹੋਏ ਕਿਹਾ ਕਿ ਡਾਕਟਰ ਅੰਬੇਦਕਰ ਵੱਲੋਂ ਬਣਾਏ ਸੰਵਿਧਾਨ ਵਿੱਚ ਗਰੀਬ ਤੇ ਪਛੜੇ ਲੋਕਾਂ ਤੇ ਹਰ ਵਰਗ ਦੇ ਲੋਕਾਂ ਨੂੰ ਸਮਾਨ ਰੱਖਿਆ ਗਿਆ ਹੈ ਅਤੇ ਇਹ ਐਸਾ ਸੰਵਿਧਾਨ ਹੈ ਜਿਸ ਵਿੱਚ ਕੋਈ ਊਚ ਨੀਚ ਨਹੀਂ ਹੈ। ਰਵੀ ਮੋਹਨ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਅੰਬੇਦਕਰ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਚਾਹੀਦਾ ਹੈ ਤੇ ਊਚ ਨੀਚ ਦਾ ਫਰਕ ਨਾ ਕਰਦੇ ਹੋਏ ਸਭ ਨੂੰ ਇੱਕੋ ਜਿਹਾ ਸਤਿਕਾਰ ਦੇਣਾ ਚਾਹੀਦਾ ਹੈ। ਇਸ ਮੌਕੇ ਜਤਿੰਦਰ ਕੁਮਾਰ ਨੇ ਕਿਹਾ ਕਿ ਭਾਰਤ ਦਾ ਸੰਵਿਧਾਨ ਸੱਭਿਆਚਾਰ ਅਤੇ ਆਦਰਸ਼ਾਂ ਦਾ ਪ੍ਰਤੀਬਿੰਬ ਹੈ ਅਤੇ ਇਸ ਸੰਵਿਧਾਨ ਤੇ ਚੱਲ ਕੇ ਹੀ ਨਵੇਂ ਭਾਰਤ ਦਾ ਨਿਰਮਾਣ ਕੀਤਾ ਜਾ ਸਕਦਾ ਹੈ। ਕੌਂਸਲਰ ਦਵਿੰਦਰ ਪਹਿਲਵਾਨ ਨੇ ਸਵਿਧਾਨ ਦਿਵਸ ਨੂੰ ਇੱਕ ਬੁਨਿਆਦੀ ਫਰਜ਼ ਮੰਨ ਕੇ ਤਿਉਹਾਰ ਵਜੋਂ ਮਨਾਉਣ ਦੀ ਅਪੀਲ ਕੀਤੀ ਤੇ ਨਾਲ ਹੀ ਦੇਸ਼ ਵਿਦੇਸ਼ ਵਿੱਚ ਵਸਦੇ ਸਮੂਹ ਭਾਈਚਾਰੇ ਨੂੰ ਸਵਿਧਾਨ ਦਿਵਸ ਦੀ ਵਧਾਈ ਦਿੱਤੀ।
ਵਿਸ਼ਵ ਦੇ ਸਭ ਤੋਂ ਵੱਡੇ ਲੋਕਤੰਤਰ ਨੂੰ ਇੱਕ ਮਾਲਾ ਦੇ ਵਿੱਚ ਪਰੋਣ ਵਾਲੇ ਗ੍ਰੰਥ ਦਾ ਅੱਜ ਜਿਹੜਾ ਹੈ ਉਹ ਰੱਖਿਆ ਗਿਆ ਨੀਂਹ ਪੱਥਰ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ 26 ਨਵੰਬਰ 1949 ਦੇ ਵਿੱਚ ਜਿਹੜਾ ਇਹ ਉਹਨਾਂ ਦੀ ਸੋਚ ਸੀ ਕਿ ਹਰ ਸ਼ੋਸ਼ਿਤ ਵਰਗ, ਔਰਤਾਂ, ਹਰ ਸਮਾਜ ਨੂੰ ਜਿਹੜਾ ਹੈ ਕਾਨੂੰਨ ਦੇ ਹਿਸਾਬ ਨਾਲ ਦਰਜਾ ਬਦਰਜਾ ਸਭ ਨੂੰ ਮਿਲੇ, ਜਿਹੜਾ ਉਹਦਾ ਅਧਿਕਾਰ ਮਿਲੇ। ਇਸ ਸੋਚ ਨੂੰ ਦੇਖਦਿਆਂ ਬਾਬਾ ਸਾਹਿਬ ਨੇ ਕਾਨੂੰਨ ਦੀ ਨਿਰਮਾਣ ਕੀਤੀ, ਜੋ ਕਿ 26 ਜਨਵਰੀ 1950 ਦੇ ਵਿੱਚ ਆ ਕੇ ਲਾਗੂ ਹੋਇਆ, ਜਿਹਦੇ ਤਹਿਤ ਸਭ ਸਮਾਜ ਦੇ ਬੰਦਿਆਂ ਨੇ ਜਿਹੜਾ ਹੈ ਉਹ ਆਨੰਦ ਲਿਆ ਹੈ। ਅੱਜ ਸਾਡੇ ਸਮਾਜ, ਆਰਕਸ਼ਿਤ ਸਮਾਜ ਦੇ ਲੋਕ ਵੱਡੇ ਅਹੁਦਿਆਂ ਦੇ ਉੱਤੇ ਬੈਠੇ ਨੇ, ਉਦਯੋਗ ਕਰ ਰਹੇ ਨੇ। ਇਹ ਸਭ ਬਾਬਾ ਸਾਹਿਬ ਦੀ ਦੇਣ ਹੈ। ਮੈਂ ਸਮੂਹ ਦੇਸ਼ ਵਾਸੀਆਂ ਨੂੰ, ਦੇਸ਼ ਵਿਦੇਸ਼ 'ਚ ਵਸਦੇ ਪੰਜਾਬੀਆਂ ਨੂੰ, ਭਾਰਤ ਦੇ ਮੂਲ ਨਿਵਾਸੀਆਂ ਨੂੰ ਅੱਜ ਸਵਿਧਾਨ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਅਤੇ ਕਾਮਨਾ ਕਰਦਾ ਹਾਂ ਕਿ ਇਹ ਸੰਵਿਧਾਨ ਜਿਹੜਾ ਬਹੁਤ ਵਧੀਆ ਸੰਵਿਧਾਨ ਹੈ, ਜਿਹਦੇ ਕਾਰਨ ਵੱਖ ਵੱਖ ਧਰਮ ਹੁੰਦਿਆਂ ਵੀ ਸਾਡਾ ਜਿਹੜਾ ਦੇਸ਼ ਹੈ ਉਹ ਲੋਕਤੰਤਰਕ ਹੈ ਅਤੇ ਅੱਗੇ ਵੀ ਇਹ ਇਸ ਤਰ੍ਹਾਂ ਹੀ ਰਹੇਗਾ। ਇੰਨਾ ਕੁਛ ਕਹਿੰਦਾ ਹੈ, ਭਾਰਤ ਮਾਤਾ ਕੀ ਜੈ।
ਵਿਸ਼ਵ ਦੇ ਸਭ ਤੋਂ ਵੱਡੇ ਲੋਕਤੰਤਰ ਸਵਿਧਾਨ ਦਿਵਸ ਦੀਆਂ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਮੇਰੇ ਸ਼ਡਿਊਲ ਕਾਸਟ ਭਾਈਚਾਰੇ ਨੂੰ ਲੱਖ ਲੱਖ ਮੁਬਾਰਕਾਂ। ਅੱਜ ਦੇ ਸਵਿਧਾਨ ਦਿਵਸ ਦੀਆਂ ਬਹੁਤ ਬਹੁਤ ਤਹਿ ਦਿਲੋਂ ਮੁਬਾਰਕਾਂ, ਤਹਿ ਦਿਲੋਂ ਮੁਬਾਰਕਾਂ ਦਿੰਦਾ ਹਾਂ। ਤੇ ਦੂਸਰਾ, ਮੈਂ ਆਪਣੇ ਸਮਾਜ ਦੇ ਜਿੰਨੇ ਵੀ ਮੇਰੇ ਸਮਾਜ ਦੇ ਲੋਕ ਨੇ, ਉਹਨਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਜੋ ਸਾਡੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੋ ਸੋਚ ਨੂੰ ਲੈ ਕੇ ਚੱਲੇ ਸੀ, ਉਸ ਸੋਚ ਤੇ ਅਸੀਂ ਉਹਨੂੰ ਅਮਲ ਹਰੀ ਹੋਈਏ ਤੇ ਉਹਨੂੰ ਸੋਚ ਨੂੰ ਅੱਗੇ ਨੂੰ ਵਧਾਈਏ ਤੇ ਆਪਣੇ ਜਿਹੜੇ ਬੈਠੇ ਬੱਚੇ ਨੇ, ਸਾਡੇ ਜਿਹੜੇ ਗਰੀਬ ਬੱਚੇ ਨੇ, ਜਿਹੜੇ ਅੱਜ ਦੇ ਟਾਈਮ ਦੇ ਵਿੱਚ ਕਾਪੀਆਂ ਕਿਤਾਬਾਂ ਤੋਂ ਵੀ ਵਾਂਝੇ ਨੇ, ਉਹਨਾਂ ਦੀ ਅਸੀਂ ਵੱਧ ਤੋਂ ਵੱਧ ਮਦਦ ਕਰੀਏ। ਜੋ ਮੇਰੇ ਭਾਈਚਾਰੇ ਦੇ ਲੋਕ ਚੰਗੀਆਂ ਪੋਸਟਾਂ ਤੇ ਬੈਠੇ ਨੇ, ਚੰਗੀਆਂ ਸੁਸਾਇਟੀਆਂ ਦੇ ਵਿੱਚ ਪੈਰ ਰੱਖਦੇ ਨੇ, ਉਹਨਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਉਹ ਆਪਣੇ ਸਮਾਜ ਦੇ ਬੱਚਿਆਂ ਦਾ ਸਾਥ ਦੇਣ ਤੇ ਬਾਬਾ ਸਾਹਿਬ ਦੀ ਸੋਚ ਨੂੰ ਅੱਗੇ ਵੱਧ ਲੈ ਕੇ ਚੱਲਣ ਤੇ ਬੱਚੇ, ਛੋਟੇ ਤੋਂ ਛੋਟੇ ਬੱਚੇ ਨੂੰ ਉਹਨਾਂ ਦੇ ਹੱਥ ਵਿੱਚ ਕਲਮ ਫੜਾਈ ਜਾਵੇ, ਜੋ ਬਾਬਾ ਸਾਹਿਬ ਦੀ ਸੋਚ ਸੀ। ਅੱਜ ਸਾਡੇ ਬੱਚੇ ਦੇਖਿਆ ਜਾਵੇ ਤੇ ਸਾਡੇ ਬੱਚੇ ਕਈ ਦੁਕਾਨਦਾਰਾਂ ਦੇ ਵਿੱਚ ਦੁਕਾਨਾਂ ਦੇ ਉੱਪਰ ਦਿਹਾੜੀ ਟੱਪਾ ਕਰਦੇ ਨੇ। ਛੋਟੇ ਛੋਟੇ ਬੱਚੇ, ਕੋਈ 10 ਸਾਲ ਦਾ ਬੱਚਾ, ਕੋਈ 12 ਸਾਲ ਦਾ ਬੱਚਾ ਆ, ਉਹਨਾਂ ਨੂੰ ਅਸੀਂ ਆਪਣੇ ਨਾਲ ਲਾ ਕੇ, ਗੱਲ ਨਾਲ ਲਾ ਕੇ ਉਹਨਾਂ ਨੂੰ ਅਸੀਂ ਆਪਾਂ ਸਕੂਲ ਦੇ ਵੱਲ ਤੋਰੀਏ ਤਾਂ ਜੋ ਵੱਡੇ ਹੋ ਕੇ ਪੜ੍ਹ ਲਿਖ ਕੇ ਇੱਕ ਸਮਾਜ ਦਾ, ਸਾਡੇ ਸਮਾਜ ਦਾ ਨਾਂ ਰੋਸ਼ਨ ਕਰਨ, ਜੋ ਸਾਡੇ ਬਾਬਾ ਸਾਹਿਬ ਦੀ ਸੋਚ ਸੀ ਉਹਨੂੰ ਲੈ ਕੇ ਉੱਪਰ ਤੱਕ ਪਹੁੰਚਣ। ਮੈਂ ਇਹੋ ਅਪੀਲ ਕਰਨਾ ਚਾਹਾਂਗਾ ਅੱਜ ਦੇ ਸਵਿਧਾਨ ਦਿਵਸ ਤੇ ਇਹ ਸਭ ਤੋਂ ਵੱਡੀ ਉਪਲਬਧੀ ਹੋਏਗੀ ਜੋ ਅਸੀਂ ਇਹ ਕੰਮ ਕਰਾਂਗੇ ਤੇ ਬਾਬਾ ਸਾਹਿਬ ਦੀ ਆਤਮਾ ਨੂੰ ਇੱਥੋਂ ਸ਼ਾਂਤੀ ਮਿਲੇਗੀ। ਇੰਨਾ ਜ਼ਿਆਦਾ ਨਾ ਕਹਿੰਦਾ ਹੋਇਆ ਮੈਂ ਸਭ ਦੇਸ਼ ਵਾਸੀਆਂ ਨੂੰ, ਮੇਰੇ ਆਪਣੇ ਭਾਈਚਾਰੇ ਨੂੰ ਬਾਬਾ ਸਾਹਿਬ ਦੇ ਜੋ ਸਵਿਧਾਨ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ।
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਵਾਰਡ ਨੰਬਰ 74 ਤੋਂ ਦਵਿੰਦਰ ਪਹਿਲਵਾਨ ਕੌਂਸਲਰ। ਸੋ ਅੱਜ ਬੜਾ ਭਾਗਾਂ ਵਾਲਾ ਦਿਨ ਆ, ਜੋ ਸਾਡੇ ਬਾਬਾ ਸਾਹਿਬ ਨੇ ਇੱਕ ਸੋਚ ਸੋਚੀ ਸੀ, ਉਹਦੇ ਉੱਤੇ ਚੱਲ ਕੇ ਅੱਜ ਸਾਰਿਆਂ ਨੂੰ ਜੋ ਆਪਣੇ ਹੱਕ ਮਿਲੇ ਨੇ, ਇਹ ਸਿਰਫ ਡਾਕਟਰ BR Ambedkar ਜੀ ਦੀ ਦੇਣ ਆ। ਸੋ ਅੱਜ ਪੂਰੇ ਦੇਸ਼ ਦੇ ਵਿੱਚ ਥਾਂ ਥਾਂ 'ਤੇ ਸਵਿਧਾਨ ਦਿਵਸ ਮਨਾਇਆ ਜਾ ਰਿਹਾ ਵਾ, ਜੋ ਸਾਨੂੰ ਇਹਨਾਂ ਦੀ ਦੇਣ ਦੇ ਨਾਲ ਆਪਣੇ ਹੱਕਾਂ ਦਾ ਜਿਹੜਾ ਮੂਲ ਪਤਾ ਲੱਗਾ, ਜੋ ਸਾਨੂੰ ਇਹ ਚੀਜ਼ ਤੱਕ ਪਹੁੰਚਣ ਲੱਗਿਆਂ ਅੱਜ ਕਿੰਨੇ ਸਾਲ ਲੱਗ ਗਏ। ਸੋ ਮੈਂ ਇਹੋ ਹੀ ਇੱਕ ਮੇਰਾ ਮੈਸੇਜ ਆ ਕਿ ਜੋ ਬਾਬਾ ਸਾਹਿਬ ਦਾ ਇੱਕ ਨਾਅਰਾ ਸੀ, ਆਪਾਂ ਉਹ 'ਤੇ ਕੰਮ ਕਰੀਏ, ਬਾਬਾ ਸਾਹਿਬ ਦੀ ਸੋਚ 'ਤੇ ਅਸੀਂ ਪਹਿਰਾ ਦਿਆਂਗੇ ਠੋਕ ਕੇ। ਸੋ ਮੇਰੇ ਸਾਰੇ ਦੇਸ਼ ਵਾਸੀਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਆ ਵੀ ਜਿਸ ਤਰ੍ਹਾਂ ਅੱਜ ਅਸੀਂ ਇਹ ਫਖਰ ਦੇ ਨਾਲ ਕਹਿੰਦੇ ਹਾਂ ਵੀ ਇਹ ਬਾਬਾ ਸਾਹਿਬ ਦੀ ਦੇਣ ਆ, ਸੋ ਆਪਣੇ ਸਾਰੇ ਦੇਸ਼ ਵਾਸੀਆਂ ਨੂੰ, ਭੈਣ ਭਰਾਵਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਕਿਉਂਕਿ ਇਹ ਬਾਬਾ ਸਾਹਿਬ ਦਾ ਸਭ ਤੋਂ ਵੱਡਾ ਸੁਪਨਾ ਇਹੋ ਹੀ ਸੀ ਵੀ ਜਿੰਨਾ ਆਪਣੇ ਦਲਿਤ ਸਮਾਜ ਆ, ਵੱਧ ਤੋਂ ਵੱਧ ਪੜ੍ਹੇਗਾ, ਉਹਨਾਂ ਨੂੰ ਆਪਣੇ ਹੱਕਾਂ ਦਾ ਪਤਾ ਲੱਗੇਗਾ, ਕਿਉਂਕਿ ਸੰਵਿਧਾਨ ਦਾ ਵੀ ਅਸੀਂ ਫਾਇਦਾ ਤਾਂ ਹੀ ਉਠਾ ਸਕਦੇ ਹਾਂ ਜੋ ਬਾਬਾ ਸਾਹਿਬ ਨੇ ਸਾਡੇ ਵਾਸਤੇ ਬਣਾਇਆ ਵਾ, ਜੇ ਅਸੀਂ ਸਾਰੇ ਪੜ੍ਹਾਂਗੇ। ਤੇ ਸੋ ਆਪਣੇ ਬੱਚਿਆਂ ਨੂੰ ਲਾਗੇ ਚਾਗੇ ਮੈਂ ਤਾਂ ਇਹ ਗੱਲ ਕਹੂੰਗਾ, ਜਿਹੜੇ ਗਰੀਬ ਨਹੀਂ ਪੜ੍ਹ ਸਕਦੇ ਉਹਨਾਂ ਦੀ ਮਦਦ ਕਰੋ, ਉਹਨਾਂ ਨੂੰ ਇਹ ਪੜ੍ਹਾਈ ਦਾ ਮੂਲ ਪਤਾ ਲੱਗੇ ਤਾਂ ਕਿ ਅਸੀਂ ਆਪਣੇ ਹੱਕਾਂ ਦੀ ਲੜਾਈ ਲੈ ਕੇ ਉਹ ਹੱਕ ਲੈ ਸਕੀਏ, ਜਿੱਤ ਸਕੀਏ। ਜੈ ਭੀਮ, ਜੈ ਭਾਰਤ, ਜੈ ਹਿੰਦ।